ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ 'ਚ ਗੈਰਕਾਨੂੰਨੀ ਤਰੀਕੇ ਨਾਲ ਰਹਿ ਰਹੇ ਪ੍ਰਵਾਸੀਆਂ ਉੱਤੇ ਇੱਕ ਹੋਰ ਜ਼ੁਲਮ ਢਾਉਂਦਿਆਂ trump ਸਰਕਾਰ ਵੱਲੋਂ 'ਫੜੋ ਤੇ ਡਿਪੋਰਟ ਕਰੋ' ਦੀ ਨੀਤੀ ਲਾਗੂ ਕਰ ਦਿੱਤੀ ਗਈ ਹੈ। ਹੁਣ ਪ੍ਰਵਾਸੀਆਂ ਨੂੰ ਉਹਨਾਂ ਦੇ ਜੱਦੀ ਮੁਲਕ ਦੀ ਬਜਾਏ ਕਿਸੇ ਅਣਜਾਣ ਮੁਲਕ ਵੱਲ ਭੇਜਣ ਲਈ ਸਿਰਫ ਛੇ ਘੰਟੇ ਦਾ ਨੋਟਿਸ ਦਿੱਤਾ ਜਾਵੇਗਾ, ਜਦਕਿ ਇਸ ਤੋਂ ਪਹਿਲਾਂ ਪ੍ਰਵਾਸੀਆਂ ਨੂੰ ਕਿਸੇ ਗੈਰ ਮੁਲਕ 'ਚ ਭੇਜਣ ਲਈ ਚੌਵੀ ਘੰਟੇ ਪਹਿਲਾਂ ਇਤਲਾਹ ਦਿੱਤੀ ਜਾਂਦੀ ਸੀ। ਮੀਡੀਆ ਰਿਪੋਰਟਸ ਮੁਤਾਬਕ immigration ਐਂਡ ਕਸਟਮਜ਼ ਐਨਫੋਰਸਮੈਂਟ ਦੇ ਕਾਰਜਕਾਰੀ ਡਾਇਰੈਕਟਰ ਟੌਡ ਲਿਓਨਜ਼ ਵੱਲੋਂ ਚੁੱਪ ਚਪੀਤੇ ਪਿਛਲੇ ਦਿਨੀ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ। ਇੱਥੇ ਦੱਸਣਾ ਬਣਦਾ ਹੈ ਕਿ ਅਮਰੀਕਾ ਵੱਲੋਂ ਹਜ਼ਾਰਾਂ ਦੀ ਗਿਣਤੀ 'ਚ ਪ੍ਰਵਾਸੀਆਂ ਨੂੰ ਕੋਸਟਾਰੀਕਾ, ਅਲ ਸਲਵਾਡੋਰ ਅਤੇ ਪਨਾਮਾ ਡਿਪੋਰਟ ਕੀਤਾ ਜਾ ਚੁੱਕਾ ਹੈ, ਜਦਕਿ ਉਹਨਾਂ ਦਾ ਇਹਨਾਂ ਮੁਲਕਾਂ ਨਾਲ ਕੋਈ ਵਾਹ ਵਾਸਤਾ ਨਹੀਂ ਸੀ। trump ਸਰਕਾਰ ਵੱਲੋਂ ਹੁਣ ਆਪਣੀ ਸੂਚੀ 'ਚ ਦੱਖਣੀ ਸੁਡਾਨ ਵਰਗਾ ਹਿੰਸਾਗ੍ਰਸਤ ਮੁਲਕ ਵੀ ਸ਼ਾਮਲ ਕਰ ਲਿਆ ਗਿਆ ਹੈ, ਜਿੱਥੇ ਪ੍ਰਵਾਸੀਆਂ ਨੂੰ ਲਿਜਾ ਕੇ ਛੱਡ ਦਿੱਤਾ ਜਾਵੇਗਾ। ਇਸੇ ਦੌਰਾਨ ਰਵਾਂਡਾ ਸਰਕਾਰ ਵੀ ਡਿਪੋਰਟ ਪ੍ਰਵਾਸੀਆਂ ਨੂੰ ਪ੍ਰਵਾਨ ਕਰਨ ਬਾਰੇ ਗੱਲਬਾਤ 'ਚ ਰੁੱਝੀ ਹੋਈ ਹੈ, ਪਰ ਮਨੁੱਖੀ ਅਧਿਕਾਰ ਕਾਰਕੁਨ ਇਸ ਦਾ ਵਿਰੋਧ ਕਰ ਰਹੇ ਨੇ। ਦੋ ਮਹੀਨੇ ਪਹਿਲਾਂ ਆਈਸ ਦੇ ਛਾਪਿਆਂ ਦੌਰਾਨ ਫਲੋਰੀਡਾ ਤੋਂ ਗ੍ਰਿਫਤਾਰ ਵੈਨਜ਼ੂਏਲਾ ਦੀ ਇੱਕ ਔਰਤ ਨੂੰ ਮੈਕਸੀਕੋ ਡਿਪੋਰਟ ਕਰ ਦਿੱਤਾ ਗਿਆ। ਹੁਣ ਉਹ ਔਰਤ ਖੁੱਲ੍ਹ ਕੇ ਸਾਹਮਣੇ ਆ ਗਈ ਹੈ ਤੇ ਉਸਨੇ ਦੱਸਿਆ ਕਿ ਸੈਂਕੜਿਆਂ ਦੀ ਗਿਣਤੀ 'ਚ ਪ੍ਰਵਾਸੀਆਂ ਨੂੰ ਨਸ਼ਾ ਤਸਕਰ ਗਰੋਹਾਂ ਦੇ ਕਬਜ਼ੇ ਵਾਲੇ ਇਲਾਕਿਆਂ 'ਚ ਛੱਡ ਦਿੱਤਾ ਗਿਆ। ਪ੍ਰਵਾਸੀਆਂ ਕੋਲ ਆਪਣੇ ਘਰ ਫੋਨ ਕਰਨ ਵਾਸਤੇ ਨਾ ਕੋਈ ਸੈੱਲਫੋਨ ਸੀ ਤੇ ਨਾ ਹੀ ਜੇਬ 'ਚ ਕੋਈ ਪੈਸਾ ਸੀ। ਆਪਣਾ ਢਿੱਡ ਭਰ ਸਕਣ ਇਹਦੇ ਲਈ ਵੀ ਪੈਸੇ ਨਹੀਂ ਸੀ। ਅਮਰੀਕਾ 'ਚ ਵੀਹ ਸਾਲ ਰਹਿਣ ਵਾਲੀ ਔਰਤ ਦਾ ਪਤੀ ਅਤੇ ਤਿੰਨ ਬੇਟੇ ਇਸ ਵੇਲੇ ਅਮਰੀਕਾ 'ਚ ਨੇ, ਜਿਨ੍ਹਾਂ ਵਿੱਚੋਂ ਦੋ ਕੋਲ ਯੂ ਐਸ ਸਿਟੀਜ਼ਨਸ਼ਿਪ ਹੈ। ਆਪਣੀ ਪਛਾਣ ਗੁਪਤ ਰੱਖੇ ਜਾਣ ਦੀ ਸ਼ਰਤ ਤੇ ਔਰਤ ਨੇ ਦੱਸਿਆ ਕਿ ਜਦੋਂ ਡੋਨਲਡ trump ਸੱਤਾ 'ਚ ਆਏ ਤਾਂ ਉਸ ਦੇ ਮਨ 'ਚ ਥੋੜ੍ਹਾ ਬਹੁਤ ਡਰ ਪੈਦਾ ਹੋਇਆ, ਪਰ ਇਹ ਕਦੀ ਵੀ ਨਹੀਂ ਸੀ ਸੋਚਿਆ ਕਿ ਮੈਕਸੀਕੋ ਦੀਆਂ ਸੜਕਾਂ ਤੇ ਰਾਤਾਂ ਕੱਟਣ ਲਈ ਮਜਬੂਰ ਹੋਣਾ ਪਵੇਗਾ। ਇਸੇ ਦੌਰਾਨ trump ਦੇ ਬਾਰਡਰ ਜ਼ਾਰ ਟੌਮ ਹੋਮਨ ਵੱਲੋਂ ਕਿਹਾ ਗਿਆ ਹੈ ਕਿ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਵਾਸਤੇ ਜਲਦ ਹੀ ਕਈ ਮੁਲਕ ਲਿਖਤੀ ਸਹਿਮਤੀ ਦੇ ਰਹੇ ਨੇ ਤੇ ਹੁਣ ਪ੍ਰਵਾਸੀਆਂ ਨੂੰ ਪਹਿਲਾਂ ਨਾਲੋਂ ਵੀ ਤੇਜ਼ ਰਫ਼ਤਾਰ ਨਾਲ ਡਿਪੋਰਟ ਕੀਤਾ ਜਾ ਸਕੇਗਾ। ਰਾਸ਼ਟਰਪਤੀ ਡੋਨਲਡ trump ਆਪਣੇ ਕਾਰਜਕਾਲ ਦੇ ਪਹਿਲੇ ਵਰ੍ਹੇ ਦੌਰਾਨ ਦਸ ਲੱਖ ਪ੍ਰਵਾਸੀਆਂ ਨੂੰ ਡਿਪੋਰਟ ਕਰਨਾ ਚਾਹੁੰਦੇ ਨੇ, ਪਰ ਮੌਜੂਦਾ ਰਫ਼ਤਾਰ ਜ਼ਿਆਦਾ ਨਾ ਹੋਣ ਕਾਰਨ immigration ਮਹਿਕਮੇ ਨੂੰ ਨਵੇਂ ਢੰਗ ਤਰੀਕੇ ਅਖਤਿਆਰ ਕਰਨੇ ਪੈ ਰਹੇ ਨੇ। ਉਧਰ ਦੂਜੇ ਪਾਸੇ ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਜਾਣੀ ਕਿ ਡੀ ਐਚ ਐਸ ਦੀ ਸਕੱਤਰ ਕ੍ਰਿਸਟੀ ਨੋਏਮ ਨੇ ਕਿਹਾ ਏ ਕਿ ਉਹ ਫਲੋਰੀਡਾ ਦੇ ਐਲੀਗੇਟਰ ਅਲਕਟਜ਼ਾਰ ਦੀ ਤਰਜ਼ ਤੇ ਪ੍ਰਵਾਸੀ ਨਜ਼ਰਬੰਦੀ ਕੇਂਦਰ ਸਥਾਪਿਤ ਕਰਨ ਲਈ ਪੰਜ ਰਾਜਾਂ ਨਾਲ ਲਗਾਤਾਰ ਗੱਲਬਾਤ ਕਰ ਰਹੀ ਹੈ। ਨੋਏਮ ਨੇ ਇੱਕ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਇਹ ਪੰਜ ਰਾਜ ਰਿਪਬਲਿਕਨ ਗਵਰਨਰ ਅਗਵਾਈ ਕਰਦੇ ਨੇ, ਪਰ ਉਹਨਾਂ ਦੇ ਨਾਵਾਂ ਦਾ ਖੁਲਾਸਾ ਨਹੀਂ ਕੀਤਾ ਗਿਆ। ਉਹਨਾਂ ਨੇ ਐਲੀਗੇਟਰ ਅਲਕਟਰਾਜ਼ ਨਜ਼ਰਬੰਦੀ ਕੇਂਦਰ ਦੇ ਸਫਲ ਲਾਂਚ 'ਚ ਡੀਐਚਐਸ ਨਾਲ ਸਹਿਯੋਗ ਲਈ ਫਲੋਰੀਡਾ ਦੇ ਗਵਰਨਰ ਰੌਨ ਡਿਸੈਂਟਿਸ ਦੀ ਵੀ ਪ੍ਰਸ਼ੰਸਾ ਕੀਤੀ। ਗੌਰਤਲਬ ਹੈ ਕਿ ਫਲੋਰੀਡਾ ਐਵਰਗਲੇਡਜ਼ ਵਿੱਚ ਸਥਿਤ Dade Collier Training and Transition Airport ਦੀ ਜਗ੍ਹਾ ਤੇ ਉਨਤਾਲੀ ਵਰਗ ਮੀਲ 'ਚ ਫੈਲਿਆ ਇਹ ਕੇਂਦਰ ਸਿਰਫ ਅੱਠ ਦਿਨਾਂ 'ਚ ਬਣਾਇਆ ਗਿਆ ਸੀ। ਪ੍ਰਵਾਸੀ ਨਜ਼ਰਬੰਦਾਂ ਦੇ ਪਹਿਲੇ ਸਮੂਹ ਨੂੰ ਜੁਲਾਈ ਦੇ ਸ਼ੁਰੂ 'ਚ ਉੱਥੇ ਰੱਖਿਆ ਗਿਆ ਸੀ। ਇਹ ਕੇਂਦਰ ਮੌਜੂਦਾ ਅਮਰੀਕੀ ਪ੍ਰਸ਼ਾਸਨ ਦੇ ਗੈਰ ਕਾਨੂੰਨੀ immigration ਤੇ ਸ਼ਿਕੰਜਾ ਕੱਸਣ ਦੇ ਯਤਨਾਂ ਦਾ ਹਿੱਸਾ ਹੈ। ਇਸ ਯਤਨ ਦੀ ਪ੍ਰਸ਼ਾਸਨ ਅਤੇ ਰਾਸ਼ਟਰਪਤੀ ਡੋਨਾਲਡ trump ਦੇ ਸਮਰਥਕਾਂ ਦੁਆਰਾ ਪ੍ਰਸ਼ੰਸਾ ਕੀਤੀ ਗਈ ਹੈ, ਪਰ ਇਸ ਨੇ ਉੱਥੋਂ ਦੇ ਹਾਲਾਤਾਂ ਬਾਰੇ ਪਰੇਸ਼ਾਨ ਕਰਨ ਵਾਲੀਆਂ ਰਿਪੋਰਟਾਂ ਦੇ ਮੱਦੇਨਜ਼ਰ ਮਨੁੱਖੀ ਅਧਿਕਾਰ ਕਾਰਕੁਨਾਂ 'ਚ ਚਿੰਤਾਵਾਂ ਵੀ ਪੈਦਾ ਕਰ ਦਿੱਤੀਆਂ ਨੇ। ਫਲੋਰੀਡਾ ਦੇ ਕਾਨੂੰਨਸਾਜ਼ਾਂ ਨੇ ਐਵਰਗਲੇਡਜ਼ 'ਚ ਸਥਿਤ immigration ਨਜ਼ਰਬੰਦੀ ਕੇਂਦਰ ਦਾ ਇੱਕ ਛੋਟਾ ਜਿਹਾ ਦੌਰਾ ਕੀਤਾ, ਜਿਸ ਤੋਂ ਬਾਅਦ ਉਹਨਾਂ ਨੇ ਹਾਲਾਤਾਂ ਨੂੰ ਅਣਮਨੁੱਖੀ ਦੱਸਿਆ। ਉਹਨਾਂ ਕਿਹਾ ਕਿ ਹਰੇਕ ਸੈੱਲ 'ਚ ਦਰਜਨਾਂ ਕੈਦੀਆਂ ਨੂੰ ਰੱਖਿਆ ਜਾਂਦਾ ਹੈ, ਜਿੱਥੇ ਉਹਨਾਂ ਨੂੰ ਤੇਜ਼ ਗਰਮੀ, ਕੀੜਿਆਂ ਦੇ ਹਮਲੇ, ਘੱਟ ਖਾਣਾ ਤੇ ਨਿੱਜਤਾ ਦੀ ਘਾਟ ਦਾ ਅਨੁਭਵ ਹੁੰਦਾ ਹੈ। ਹਾਲਾਂਕਿ ਕਾਨੂੰਨਸਾਜ਼ਾਂ ਨੂੰ ਡਾਕਟਰੀ ਸਹੂਲਤਾਂ ਦੇਖਣ ਜਾਂ ਕਿਸੇ ਵੀ ਕੈਦੀ ਨੂੰ ਮਿਲਣ ਤੋਂ ਰੋਕਿਆ ਗਿਆ ਸੀ, ਪਰ ਬਹੁਤ ਸਾਰੇ ਲੋਕਾਂ ਨੂੰ ਆਜ਼ਾਦੀ ਲਈ ਚੀਕਦੇ ਸੁਣਿਆ ਜਾ ਸਕਦਾ ਹੈ। ਫਲੋਰੀਡਾ ਦੇ ਪੱਚੀਵੇਂ ਕਾਂਗਰੈਸ਼ਨਲ ਜ਼ਿਲ੍ਹੇ ਦੀ ਨੁਮਾਇੰਦਗੀ ਕਰਦੀ ਡੈਬੀ ਵਾਸਰਮੈਨ ਸ਼ੁਲਟਜ਼ ਨੇ ਕਿਹਾ ਹੈ ਕਿ ਉਹ ਅਸਲ 'ਚ ਪਿੰਜਰਿਆਂ 'ਚ ਬੰਦ ਨੇ, ਪ੍ਰਤੀ ਪਿੰਜਰੇ 'ਚ ਬੱਤੀ ਕੈਦੀ। ਉਸਨੇ ਇਹ ਵੀ ਕਿਹਾ ਕਿ ਹਰੇਕ ਪਿੰਜਰੇ 'ਚ ਜੁੜੇ ਸਿੰਕ ਵਾਲੇ ਤਿੰਨ ਛੋਟੇ ਟਾਇਲਟ ਨੇ, ਜਿਨ੍ਹਾਂ ਨੂੰ ਕੈਦੀ ਪੀਣ ਵਾਲੇ ਪਾਣੀ ਅਤੇ ਟੂਥਬ੍ਰਸ਼ ਕਰਨ ਲਈ ਵੀ ਵਰਤਦੇ ਨੇ। ਇਸ ਸਮੇਂ ਕੇਂਦਰ 'ਚ ਲਗਭਗ ਨੌਂ ਸੌ ਲੋਕ ਨਜ਼ਰਬੰਦ ਨੇ, ਜਿਸ ਨੂੰ ਐਲੀਗੇਟਰ ਅਲਕਟਰਾਜ਼ ਕਿਹਾ ਗਿਆ ਹੈ। ਰਿਪਬਲਿਕਨਜ਼ ਨੇ ਇਸ ਨੂੰ ਘੱਟ ਕੀਮਤ ਵਾਲੀ ਸਹੂਲਤ ਵਜੋਂ ਦਰਸਾਇਆ ਹੈ। ਰਾਸ਼ਟਰਪਤੀ ਦੀ ਦੌੜ ਜਿੱਤਣ ਤੋਂ ਬਾਅਦ trump ਹੁਣ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਵਿਅਕਤੀ ਬਣ ਚੁੱਕੇ ਨੇ। ਹਾਲਾਂਕਿ trump ਇੱਕ ਸਾਲ ਪਹਿਲਾਂ ਆਪਣੇ ਆਪ ਤੇ ਹੋਏ ਇਸ ਹਮਲੇ ਨੂੰ ਭੁੱਲ ਨਹੀਂ ਸਕਦੇ। ਗੋਲੀਬਾਰੀ ਦੀ ਘਟਨਾ ਦੇ ਇੱਕ ਸਾਲ ਪੂਰੇ ਹੋਣ ਤੇ trump ਆਪਣੀ ਪਤਨੀ ਅਤੇ ਪਹਿਲੀ ਮਹਿਲਾ ਮੇਲਾਨੀਆ ਨਾਲ FIFA ਵਿਸ਼ਵ ਕੱਪ ਦੇਖਣ ਲਈ ਪਹੁੰਚੇ। ਇਸ ਦੌਰਾਨ trump ਪ੍ਰਸ਼ਾਸਨ ਦੇ ਕਈ ਲੋਕ ਵੀ ਉਹਨਾਂ ਦੇ ਨਾਲ ਮੌਜੂਦ ਸਨ। trump ਦੇ ਨਾਲ FIFA ਪ੍ਰਧਾਨ ਇਨਫੈਂਟੀਨੋ ਵੀ ਨਜ਼ਰ ਆਏ। ਨਿਊ ਜਰਸੀ ਦੇ ਮੈਟਲਾਈਫ ਸਟੇਡੀਅਮ 'ਚ ਹੋਏ FIFA ਵਿਸ਼ਵ ਕੱਪ ਫਾਈਨਲ 'ਚ trump ਨੂੰ ਦੇਖ ਕੇ ਦਰਸ਼ਕ ਬਹੁਤ ਖੁਸ਼ ਹੋਏ। ਇਸ ਸਬੰਧ 'ਚ ਸਟੇਡੀਅਮ ਦਾ ਇੱਕ ਵੀਡੀਓ ਸਾਹਮਣੇ ਆਇਆ, ਜਿਸ ਵਿੱਚ ਦਰਸ਼ਕਾਂ ਨੇ trump ਨੂੰ ਦੇਖ ਕੇ ਉੱਚੀ-ਉੱਚੀ ਹੂਟਿੰਗ ਕਰਨੀ ਸ਼ੁਰੂ ਕਰ ਦਿੱਤੀ। ਦਰਅਸਲ ਇਸ ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਜਿਵੇਂ ਹੀ ਸਟੇਡੀਅਮ 'ਚ ਰਾਸ਼ਟਰੀ ਗੀਤ ਸ਼ੁਰੂ ਹੋਇਆ, ਕੈਮਰਾਮੈਨ ਨੇ ਕੈਮਰਾ trump ਵੱਲ ਮੋੜ ਦਿੱਤਾ। ਇਸ ਦੌਰਾਨ trump ਨੂੰ ਅਮਰੀਕੀ ਰਾਸ਼ਟਰੀ ਝੰਡੇ ਸਟਾਰਜ਼ ਐਂਡ ਸਟ੍ਰਾਈਪਸ ਨੂੰ ਸਲਾਮੀ ਦਿੰਦੇ ਦੇਖਿਆ ਗਿਆ। trump ਨੂੰ ਅਜਿਹਾ ਕਰਦੇ ਦੇਖ ਕੇ ਸਾਰੇ ਦਰਸ਼ਕ ਰਾਸ਼ਟਰੀ ਗੀਤ ਭੁੱਲ ਗਏ ਤੇ ਤਾੜੀਆਂ ਵਜਾਉਣੀਆਂ ਤੇ ਹੂਟਿੰਗ ਕਰਨੀ ਸ਼ੁਰੂ ਕਰ ਦਿੱਤੀ। ਇਸ ਤੋਂ ਤੁਰੰਤ ਬਾਅਦ ਕੈਮਰਾਮੈਨ ਨੇ ਤੁਰੰਤ trump ਤੋਂ ਕੈਮਰਾ ਹਟਾ ਦਿੱਤਾ। ਤੁਹਾਨੂੰ ਦੱਸ ਦਈਏ ਕਿ trump ਦੇ ਨਾਲ ਉਹਨਾਂ ਦੀ ਪਤਨੀ Melania Trump, attorney general Pam Bondi, Kristi Noem, Tom Brady ਅਤੇ ਕਈ ਹੋਰ FIFA ਵਿਸ਼ਵ ਕੱਪ 'ਚ ਮੌਜੂਦ ਸਨ। ਚੈਲਸੀ ਦੀ ਜਿੱਤ ਤੋਂ ਬਾਅਦ trump ਮੈਦਾਨ ਤੇ ਆਏ, ਉਹਨਾਂ ਨੂੰ ਟਰਾਫੀ ਦਿੱਤੀ ਤੇ ਖਿਡਾਰੀਆਂ ਨਾਲ ਜਿੱਤ ਦਾ ਜਸ਼ਨ ਮਨਾਉਂਦੇ ਹੋਏ ਦੇਖਿਆ ਗਿਆ।
ਅਮਰੀਕੀ ਰਾਸ਼ਟਰਪਤੀ ਡੋਨਲਡ trump ਨੇ ਐਤਵਾਰ ਨੂੰ ਕਿਹਾ ਕਿ ਉਹਨਾਂ ਦਾ ਪ੍ਰਸ਼ਾਸਨ ਕੀਵ ਦੇ ਰੂਸ ਨਾਲ ਟਕਰਾਅ ਦੇ ਵਿਚਕਾਰ Ukraine ਨੂੰ ਪੈਟਰੀਅਟ ਹਵਾਈ ਰੱਖਿਆ ਮਿਜ਼ਾਈਲਾਂ ਭੇਜੇਗਾ। ਹਾਲਾਂਕਿ trump ਨੇ ਇਹ ਦੱਸਣ ਤੋਂ ਇਨਕਾਰ ਕਰ ਦਿੱਤਾ ਕਿ ਉਹ Ukraine ਨੂੰ ਕਿੰਨੀਆਂ ਹਵਾਈ ਰੱਖਿਆ ਮਿਜ਼ਾਈਲਾਂ ਭੇਜਣਗੇ, ਪਰ ਉਹਨਾਂ ਨੇ ਕਿਹਾ ਕਿ ਉਹ ਕੁਝ ਭੇਜਣਗੇ। ਉਹਨਾਂ ਇਹ ਵੀ ਕਿਹਾ ਕਿ ਵਾਸ਼ਿੰਗਟਨ ਇਹਨਾਂ ਹਥਿਆਰਾਂ ਲਈ ਭੁਗਤਾਨ ਨਹੀਂ ਕਰੇਗਾ। trump ਨੇ ਮੈਰੀਲੈਂਡ ਦੇ ਜੁਆਇੰਟ ਬੇਸ ਐਂਡਰਿਊਜ਼ ਵਿਖੇ white house ਵਾਪਸ ਆਉਂਦੇ ਹੋਏ ਕਿਹਾ, ਅਸੀਂ ਉਹਨਾਂ ਲਈ ਕੁਝ ਵੀ ਭੁਗਤਾਨ ਨਹੀਂ ਕਰ ਰਹੇ ਹਾਂ, ਪਰ ਅਸੀਂ ਉਹਨਾਂ ਨੂੰ ਪੈਟਰੀਅਟ ਦੇਵਾਂਗੇ ਜਿਨ੍ਹਾਂ ਦੀ ਉਹਨਾਂ ਨੂੰ ਸਖਤ ਲੋੜ ਹੈ। ਦੱਸ ਦਈਏ ਕਿ trump ਦਾ ਇਹ ਬਿਆਨ ਅਜਿਹੇ ਸਮੇਂ ਆਇਆ ਜਦੋਂ ਪਹਿਲਾਂ ਉਹਨਾਂ ਨੇ Ukraine ਨੂੰ ਹਥਿਆਰ ਅਤੇ ਸਹਾਇਤਾ ਨਾ ਭੇਜਣ ਦਾ ਫੈਸਲਾ ਕੀਤਾ ਸੀ। ਇਸ ਤੋਂ ਇਲਾਵਾ ਉਹਨਾਂ ਨੇ ਕੀਵ ਅਤੇ ਮਾਸਕੋ ਵਿਚਕਾਰ ਚਾਰ ਸਾਲ ਤੋਂ ਚੱਲ ਰਹੇ ਯੁੱਧ 'ਚ ਜੰਗਬੰਦੀ ਦੀ ਵਕਾਲਤ ਕੀਤੀ ਸੀ। ਹਾਲਾਂਕਿ Ukraine ਨੇ ਕਿਹਾ ਕਿ ਉਸ ਨੂੰ ਰੂਸੀ ਹਵਾਈ ਹਮਲਿਆਂ ਤੋਂ ਆਪਣੇ ਆਪ ਨੂੰ ਬਚਾਉਣ ਲਈ ਹਵਾਈ ਰੱਖਿਆ ਮਿਜ਼ਾਈਲਾਂ ਦੀ ਜ਼ਰੂਰਤ ਹੈ। ਇਸ ਤੋਂ ਬਾਅਦ trump ਨੇ ਕਿਹਾ ਕਿ ਅਮਰੀਕਾ ਅਤਿ ਆਧੁਨਿਕ ਹਥਿਆਰ ਪ੍ਰਦਾਨ ਕਰ ਰਿਹਾ ਤੇ Ukraine ਸਾਨੂੰ ਇਸ ਦਾ ਸੌ ਫੀਸਦ ਭੁਗਤਾਨ ਕਰੇਗਾ। ਦਰਅਸਲ ਆਪਣੀ ਰਾਸ਼ਟਰਪਤੀ ਚੋਣ ਮੁਹਿੰਮ ਅਤੇ ਆਪਣੇ ਕਾਰਜਕਾਲ ਦੇ ਸ਼ੁਰੂਆਤੀ ਮਹੀਨਿਆਂ ਦੌਰਾਨ ਡੋਨਲਡ trump ਨੇ ਯੂਕਰੇਨੀ ਰਾਸ਼ਟਰਪਤੀ ਜ਼ੈਲੈਂਸਕੀ ਨੂੰ ਸ਼ਾਂਤੀ 'ਚ ਰੁਕਾਵਟ ਦੱਸਿਆ ਸੀ ਤੇ ਆਪਣੇ ਦੇਸ਼ ਨੂੰ ਦਿੱਤੀ ਜਾ ਰਹੀ ਅਮਰੀਕੀ ਫੌਜੀ ਅਤੇ ਵਿੱਤੀ ਸਹਾਇਤਾ ਤੇ ਅਫਸੋਸ ਪ੍ਰਗਟ ਕੀਤਾ ਸੀ। ਫਰਵਰੀ 'ਚ ਉਸਨੇ ਜ਼ੈਲੈਂਸਕੀ ਨੂੰ ਇੱਕ ਔਸਤਨ ਸਫਲ ਕਮੇਡੀਅਨ ਅਤੇ ਤਾਨਾਸ਼ਾਹ ਵਜੋਂ ਮਜ਼ਾਕ ਉਡਾਇਆ ਸੀ। ਉਸਨੇ white house 'ਚ ਯੂਕਰੇਨੀ ਰਾਸ਼ਟਰਪਤੀ ਨਾਲ ਜਨਤਕ ਤੌਰ ਤੇ ਬਹਿਸ ਵੀ ਕੀਤੀ। ਹਾਲ ਹੀ 'ਚ ਰਿਪਬਲਿਕਨ ਨੇਤਾ ਨੇ ਆਪਣੀ ਰੂਸੀ ਹਮਰੁਤਬਾ ਨਾਲ ਵੱਧਦੀ ਨਾਰਾਜ਼ਗੀ ਜ਼ਾਹਰ ਕੀਤੀ, ਕਿਉਂਕਿ ਵਲਾਦੀਮੀਰ ਪੁਤਿਨ ਨੇ ਯੂਕਰੇਨੀ ਸ਼ਹਿਰਾਂ ਤੇ ਭਾਰੀ ਹਵਾਈ ਬੰਬਾਰੀ ਕੀਤੀ ਅਤੇ ਜੰਗਬੰਦੀ ਦੀਆਂ ਮੰਗਾਂ ਨੂੰ ਅਣਡਿੱਠਾ ਕਰ ਦਿੱਤਾ। ਤਕਨੀਕੀ ਦਿੱਗਜ ਅਤੇ ਅਰਬਪਤੀ Elon Musk ਨੇ ਇੱਕ ਵਾਰ ਫਿਰ ਜੈਫਰੀ ਐਪਸਟੀਨ ਮਾਮਲੇ ਨੂੰ ਲੈ ਕੇ ਅਮਰੀਕੀ ਰਾਸ਼ਟਰਪਤੀ ਡੋਨਲਡ trump ਨੂੰ ਨਿਸ਼ਾਨੇ ਤੇ ਲਿਆ ਹੈ। ਮਸਕ ਨੇ ਐਕਸ ਤੇ ਲਿਖਿਆ ਕਿ trump ਨੂੰ ਜਿਨਸੀ ਸ਼ੋਸ਼ਣ ਦੇ ਦੋਸ਼ੀ ਅਤੇ ਵਿੱਤਦਾਤਾ ਜੈਫਰੀ ਐਪਸਟੀਨ ਨਾਲ ਸੰਬੰਧਿਤ ਗੁਪਤ ਫਾਈਲਾਂ ਜਾਰੀ ਕਰਨੀਆਂ ਚਾਹੀਦੀਆਂ ਨੇ। trump ਤੋਂ ਵੱਖ ਹੋਣ ਤੋਂ ਬਾਅਦ ਮਸਕ ਐਪਸਟਾਈਨ ਮਾਮਲੇ ਬਾਰੇ ਵੱਧ ਤੋਂ ਵੱਧ ਬੋਲ ਰਹੇ ਨੇ। ਹਾਲ ਹੀ 'ਚ ਆਪਣੀ ਅਮਰੀਕਨ ਪਾਰਟੀ ਦੇ ਗਠਨ ਦਾ ਐਲਾਨ ਕਰਦੇ ਹੋਏ ਮਸਕ ਨੇ ਕਿਹਾ ਸੀ ਕਿ ਉਹਨਾਂ ਦੀ ਪਾਰਟੀ ਦੀ ਸਭ ਤੋਂ ਵੱਡੀ ਤਰਜੀਹ ਜੈਫਰੀ ਐਪਸਟਾਈਨ ਨਾਲ ਸੰਬੰਧਿਤ ਫਾਈਲਾਂ ਦਾ ਖੁਲਾਸਾ ਕਰਨਾ ਹੋਵੇਗੀ। ਇਸ ਤੋਂ ਬਾਅਦ trump ਨੇ ਆਪਣੇ ਸਮਰਥਕਾਂ ਦਾ ਬਚਾਅ ਕਰਦੇ ਹੋਏ ਇੱਕ ਬਿਆਨ ਦਿੱਤਾ ਹੈ। ਇਸ ਬਿਆਨ ਤੋਂ ਬਾਅਦ ਮਸਕ ਨੇ ਐਕਸ ਤੇ ਲਿਖਿਆ ਕਿ ਸੱਚਮੁੱਚ ਉਸਨੇ ਐਪਸਟਾਈਨ ਨੂੰ ਅੱਧਾ ਦਰਜਨ ਵਾਰ ਕਿਹਾ ਅਤੇ ਸਾਰਿਆਂ ਨੂੰ ਐਪਸਟਾਈਨ ਬਾਰੇ ਗੱਲ ਕਰਨਾ ਬੰਦ ਕਰਨ ਲਈ ਕਿਹਾ ਹੈ। ਵਾਅਦੇ ਅਨੁਸਾਰ ਫਾਈਲਾਂ ਜਾਰੀ ਕਰੋ। ਦਰਅਸਲ ਇਹ ਵਿਵਾਦ ਉਦੋਂ ਸ਼ੁਰੂ ਹੋਇਆ ਜਦੋਂ ਐਫ ਬੀ ਆਈ ਅਤੇ ਨਿਆਂ ਵਿਭਾਗ ਨੇ ਸੋਮਵਾਰ ਨੂੰ ਇੱਕ ਸਾਂਝੀ ਰਿਪੋਰਟ ਜਾਰੀ ਕੀਤੀ, ਜਿਸ ਵਿੱਚ ਕਿਹਾ ਗਿਆ ਸੀ ਕਿ ਐਪਸਟਾਈਨ ਦੀ ਮੌਤ ਨਾਲ ਸੰਬੰਧਿਤ ਕਈ ਲੰਬੇ ਸਮੇਂ ਤੋਂ ਚੱਲ ਰਹੇ ਸਾਜ਼ਿਸ਼ ਸਿਧਾਂਤਾਂ ਦਾ ਕੋਈ ਸਬੂਤ ਨਹੀਂ ਮਿਲਿਆ। ਰਿਪੋਰਟ 'ਚ ਕਿਹਾ ਗਿਆ ਹੈ ਕਿ ਤਿੰਨ ਸੌ ਗੀਗਾਬਾਈਟ ਤੋਂ ਵੱਧ ਡੇਟਾ ਦੀ ਜਾਂਚ ਕਰਨ ਤੋਂ ਬਾਅਦ ਕੋਈ ਵੀ ਕਲਾਇੰਟ ਸੂਚੀ ਨਹੀਂ ਮਿਲੀ ਤੇ ਨਾ ਹੀ ਕਿਸੇ ਪ੍ਰਭਾਵਸ਼ਾਲੀ ਵਿਅਕਤੀ ਨੂੰ ਬਲੈਕਮੇਲ ਕਰਨ ਦਾ ਕੋਈ ਸਬੂਤ ਮਿਲਿਆ। ਇਸ ਤੋਂ ਇਲਾਵਾ ਮਾਮਲੇ 'ਚ ਐਫ ਬੀ ਆਈ ਨੇ ਦੁਹਰਾਇਆ ਕਿ ਐਪਸਟਾਈਨ ਦੀ ਮੌਤ ਖੁਦਕੁਸ਼ੀ ਸੀ, ਕਤਲ ਨਹੀਂ।
ਦੱਸ ਦਈਏ ਕਿ ਐਪਸਟਾਈਨ ਦੋ ਹਜ਼ਾਰ ਉੱਨੀ 'ਚ ਨਿਊਯਾਰਕ ਦੀ ਇੱਕ ਜੇਲ੍ਹ 'ਚ ਬੱਚਿਆਂ ਦੇ ਸੈਕਸ ਤਸਕਰੀ ਦੇ ਦੋਸ਼ਾਂ 'ਚ ਮੁਕੱਦਮੇ ਦੀ ਉਡੀਕ ਕਰ ਰਿਹਾ ਸੀ, ਜਦੋਂ ਉਸ ਦੀ ਮੌਤ ਹੋ ਗਈ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਜੈਫਰੀ ਐਪਸਟਾਈਨ ਦੀ ਮੌਤ ਨੂੰ ਲੈ ਕੇ ਅਟਾਰਨੀ ਜਨਰਲ ਪੈਮ ਬੌਂਡੀ ਵਿਰੁੱਧ ਵੱਧ ਰਹੇ ਜਨਤਕ ਰੋਸ ਦੇ ਵਿਚਕਾਰ ਉਹਨਾਂ ਦਾ ਬਚਾਅ ਕੀਤਾ ਹੈ। ਇਨ੍ਹੀਂ ਦਿਨੀਂ ਪੈਮ ਨੂੰ ਐਪਸਟਾਈਨ ਦੀ ਮੌਤ ਅਤੇ ਇਸ ਨਾਲ ਸੰਬੰਧਿਤ ਜਾਂਚ ਨੂੰ ਲੈ ਕੇ ਟਰੰਪ ਸਮਰਥਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਟਰੰਪ ਨੇ ਫਿਰ ਕਿਹਾ ਹੈ ਕਿ ਬੌਂਡੀ ਬਹੁਤ ਵਧੀਆ ਕੰਮ ਕਰ ਰਹੀ ਹੈ ਅਤੇ ਉਹ ਉਸ ਦੇ ਖਿਲਾਫ ਹੋ ਰਹੇ ਵਿਰੋਧ ਪ੍ਰਦਰਸ਼ਨਾਂ ਤੇ ਇਤਰਾਜ਼ ਕਰਦਾ ਹੈ। ਕਿਸੇ ਨੂੰ ਐਪਸਟਾਈਨ ਦੀ ਪਰਵਾਹ ਨਹੀਂ ਹੈ, ਹੁਣ ਇਸ ਤੇ ਸਮਾਂ ਬਰਬਾਦ ਕਰਨ ਦਾ ਕੋਈ ਮਤਲਬ ਨਹੀਂ ਬਣਦਾ। ਅਮਰੀਕਾ 'ਚ ਵਾਪਰੇ ਦਿਲ ਕੰਬਾਊ ਸੜਕ ਹਾਦਸਿਆਂ ਦੌਰਾਨ ਤਿੰਨ ਪੰਜਾਬੀਆਂ ਦੀ ਮੌਤ ਹੋ ਗਈ, ਜਦਕਿ ਚਾਰ ਸਾਲ ਅਤੇ ਅੱਠ ਸਾਲ ਦੇ ਬੱਚੇ ਗੰਭੀਰ ਜ਼ਖਮੀ ਹੋ ਗਏ। ਪਹਿਲਾ ਹਾਦਸਾ ਕੈਲੀਫੋਰਨੀਆ ਦੀ ਯੂਬਾ ਕਾਉਂਟੀ 'ਚ ਵਾਪਰਿਆ, ਜਿੱਥੇ ਆਪਣੀ ਪਤਨੀ ਅਤੇ ਬੱਚਿਆਂ ਨਾਲ ਹਾਈਵੇ ਸੱਤਰ ਤੇ ਜਾ ਰਿਹਾ ਪੁਨੀਤ ਸਿੰਘ ਸੋਹੀ ਦੀ ਗੱਡੀ ਨੂੰ ਇੱਕ ਬੇਕਾਬੂ ਗੱਡੀ ਨੇ ਟੱਕਰ ਮਾਰ ਦਿੱਤੀ। ਕੈਲੀਫੋਰਨੀਆ ਹਾਈਵੇ ਪੈਟਰੋਲ ਦੇ ਅਫਸਰਾਂ ਨੇ ਦੱਸਿਆ ਕਿ ਹਾਦਸਾ ਮੈਰਿਜ਼ਵਿਲ ਦੇ ਉੱਤਰ ਵੱਲ ਬੋਅਰ ਰੋਡ ਨੇੜੇ ਵਾਪਰਿਆ, ਜਿੱਥੇ ਸਾਊਥ ਵੱਲ ਜਾ ਰਹੀ ਇੱਕ ਟੋਯੋਟਾ ਕੈਮਰੀ ਬੇਕਾਬੂ ਹੋ ਕੇ ਨਾਰਥ ਵੱਲ ਜਾ ਰਹੀਆਂ ਲੇਨਸ ਦੇ ਵਿੱਚ ਦਾਖਲ ਹੋ ਗਈ ਅਤੇ ਸਾਹਮਣੇ ਤੋਂ ਆ ਰਹੀ ਹੋਂਡਾ ਸੀ ਆਰ ਵੀ ਨੂੰ ਟੱਕਰ ਮਾਰ ਦਿੱਤੀ। ਹੋਂਡਾ 'ਚ ਸਵਾਰ ਇਕਤਾਲੀ ਸਾਲ ਦੇ ਪੁਨੀਤ ਸਿੰਘ ਸੋਹੀ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ, ਜਦਕਿ ਚੌਂਤੀ ਸਾਲ ਦੀ ਵੀਨੂ ਸੋਹੀ ਨੇ ਹਸਪਤਾਲ 'ਚ ਆਖਰੀ ਸਾਹ ਲਿਆ। ਪੰਜਾਬੀ ਜੋੜੇ ਦੇ ਬੱਚਿਆਂ ਦੀ ਹਾਲਤ ਗੰਭੀਰ ਪਰ ਸਥਿਰ ਦੱਸੀ ਜਾ ਰਹੀ ਹੈ। ਦੂਜੇ ਪਾਸੇ ਟੋਯੋਟਾ 'ਚ ਸਵਾਰ ਅਠਾਰਾਂ ਸਾਲ ਦੇ ਮੁੰਡਾ ਕੁੜੀ ਗੰਭੀਰ ਹਾਲਤ 'ਚ ਹਸਪਤਾਲ ਦਾਖਲ ਕਰਵਾਏ ਗਏ। ਇੱਥੇ ਦੱਸਣਾ ਬਣਦਾ ਕਿ ਪੁਨੀਤ ਸਿੰਘ ਸੋਹੀ ਆਪਣੇ ਪਰਿਵਾਰ ਨਾਲ ਕੈਲੀਫੋਰਨੀਆ ਦੇ ਰੋਜ਼ਵਿਲ ਵਿਖੇ ਰਹਿੰਦੇ ਸਨ ਤੇ ਉਹਨਾਂ ਦੇ ਪਿਤਾ doctor B S Sohi Guru Nanak engineering college Ludhiana 'ਚ ਪ੍ਰੋਫੈਸਰ ਰਹਿ ਚੁੱਕੇ ਨੇ। ਡਾਕਟਰ ਬੀ ਐਸ ਸੋਹੀ ਨੇ ਬਤੌਰ ਅਧਿਆਪਕ ਹਜ਼ਾਰਾਂ ਵਿਦਿਆਰਥੀਆਂ ਨੂੰ ਸੇਧ ਦਿੱਤੀ ਤੇ ਉਹਨਾਂ ਨੂੰ ਮੰਜ਼ਿਲ ਤੱਕ ਪਹੁੰਚਾਉਣ ਲਈ ਆਪਣੀ ਜ਼ਿੰਦਗੀ ਸਮਰਪਿਤ ਕੀਤੀ। ਇਸ ਦੁੱਖ ਦੀ ਘੜੀ ਦੌਰਾਨ ਦੁਨੀਆ ਦੇ ਕੋਨੇ-ਕੋਨੇ 'ਚ ਬੈਠੇ ਡਾਕਟਰ ਬੀ ਐਸ ਸੋਹੀ ਦੇ ਵਿਦਿਆਰਥੀਆਂ ਅਤੇ ਦੋਸਤਾਂ ਵੱਲੋਂ ਸੋਗ ਸੁਨੇਹੇ ਭੇਜੇ ਜਾ ਰਹੇ ਨੇ। ਉਧਰ ਕੈਲੀਫੋਰਨੀਆ 'ਚ ਹੀ ਵਾਪਰੇ ਇੱਕ ਹੋਰ ਹਾਦਸੇ ਦੌਰਾਨ ਮੋਗਾ ਜ਼ਿਲ੍ਹੇ ਦੇ ਪਿੰਡ ਗਲੋਟੀ ਨਾਲ ਸੰਬੰਧਿਤ ਗੁਰਜੰਟ ਸਿੰਘ ਸਦੀਵੀ ਵਿਛੋੜਾ ਦੇ ਗਿਆ। ਜਾਣਕਾਰੀ ਮੁਤਾਬਕ ਗੁਰਜੰਟ ਸਿੰਘ ਤਕਰੀਬਨ ਪੰਜ ਸਾਲ ਪਹਿਲਾਂ ਅਮਰੀਕਾ ਪੁੱਜਾ ਤੇ ਇੱਕ ਸਟੋਰ ਤੇ ਕੰਮ ਕਰਦਾ ਸੀ। ਗੁਰਜੰਟ ਸਿੰਘ ਦੇ ਭਰਾ ਗੁਰਮੁਖ ਸਿੰਘ ਮੁਤਾਬਕ ਬੀਤੇ ਦਿਨੀ ਕੰਮ ਤੋਂ ਘਰ ਪਰਤਦਿਆਂ ਗੁਰਜੰਟ ਦੀ ਕਾਰ ਹਾਦਸਾਗ੍ਰਸਤ ਹੋ ਕੇ ਪਲਟ ਗਈ। ਗੁਰਜੰਟ ਸਿੰਘ ਗੱਡੀ ਚੋਂ ਬਾਹਰ ਨਾ ਨਿਕਲ ਸਕਿਆ ਤੇ ਦਮ ਤੋੜ ਗਿਆ। ਗੁਰਜੰਟ ਸਿੰਘ ਦੇ ਸਾਥੀਆਂ ਵੱਲੋਂ ਉਸ ਦੀ ਦੇਹ ਪੰਜਾਬ ਭੇਜਣ ਦੇ ਪ੍ਰਬੰਧ ਕੀਤੇ ਜਾ ਰਹੇ ਨੇ। ਉਧਰ ਧਰਮਕੋਟ ਹਲਕੇ ਤੋਂ ਸਾਬਕਾ ਵਿਧਾਇਕ ਕਾਕਾ ਸੁਖਜੀਤ ਸਿੰਘ ਲੋਹਗੜ੍ਹ ਅਤੇ ਹੋਰਨਾਂ ਵੱਲੋਂ ਗੁਰਜੰਟ ਸਿੰਘ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ। ਅਮਰੀਕਾ ਦੇ ਕੈਂਟਕੀ ਰਾਜ ਦੇ ਲੈਕਸਿੰਗਟਨ ਸ਼ਹਿਰ 'ਚ ਰਿਚਮੰਡ ਰੋਡ ਬੈਪਟਿਸਟ ਚਰਚ 'ਚ ਐਤਵਾਰ ਸਵੇਰੇ ਹੋਈ ਗੋਲੀਬਾਰੀ 'ਚ ਦੋ ਔਰਤਾਂ ਦੀ ਮੌਤ ਹੋ ਗਈ ਤੇ ਦੋ ਪੁਰਸ਼ ਜ਼ਖਮੀ ਹੋ ਗਏ। ਪੁਲਿਸ ਨੇ ਸ਼ੱਕੀ ਵਿਅਕਤੀ ਨੂੰ ਥਾਂ ਤੇ ਹੀ ਗੋਲੀ ਮਾਰ ਕੇ ਢੇਰ ਕਰ ਦਿੱਤਾ। ਦਰਅਸਲ ਸਵੇਰੇ ਗਿਆਰਾਂ ਵੱਜ ਕੇ ਪੈਂਤੀ ਮਿੰਟ ਤੇ ਲੈਕਸਿੰਗਟਨ ਦੇ ਬਲੂ ਗ੍ਰਾਸ ਹਵਾਈ ਅੱਡੇ ਦੇ ਨੇੜੇ ਇੱਕ ਪੁਲਿਸ ਟਰੂਪਰ ਨੇ ਲਾਇਸੈਂਸ ਪਲੇਟ ਰੀਡਰ ਅਲਰਟ ਮਿਲਣ ਤੇ ਇੱਕ ਵਾਹਨ ਨੂੰ ਰੋਕਿਆ। ਸ਼ੱਕੀ ਵਿਅਕਤੀ ਨੇ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ, ਇੱਕ ਵਾਹਨ ਕਾਰਜੈਕ ਕੀਤਾ ਤੇ ਲਗਭਗ ਪੰਦਰਾਂ ਮੀਲ ਦੂਰ ਰਿਚਮੰਡ ਰੋਡ ਬੈਪਟਿਸਟ ਚਰਚ ਪਹੁੰਚ ਗਿਆ।
ਉੱਥੇ ਪਹੁੰਚ ਕੇ ਉਸਨੇ ਚਰਚ ਦੀ ਜਾਇਦਾਦ ਤੇ ਮੌਜੂਦ ਲੋਕਾਂ ਤੇ ਗੋਲੀ ਚਲਾਈ। ਪੁਲਿਸ ਮੁਖੀ ਲਾਰੈਂਸ ਵੇਦਰਸ ਅਨੁਸਾਰ ਸ਼ੱਕੀ ਵਿਅਕਤੀ ਦਾ ਚਰਚ ਦੇ ਲੋਕਾਂ ਨਾਲ ਕੋਈ ਸਬੰਧ ਹੋ ਸਕਦਾ ਹੈ, ਪਰ ਹੋਰ ਜਾਣਕਾਰੀ ਨਹੀਂ ਦਿੱਤੀ ਗਈ। ਗੋਲੀਬਾਰੀ 'ਚ ਬੇਵਰਲੀ ਗਮ ਅਤੇ ਕ੍ਰਿਸਟੀਨਾ ਕੰਬਸ ਦੀ ਮੌਤ ਹੋ ਗਈ। ਦੋ ਪੁਰਸ਼ ਜ਼ਖਮੀ ਹੋਏ, ਜਿਨ੍ਹਾਂ ਵਿੱਚੋਂ ਇੱਕ ਦੀ ਹਾਲਤ ਗੰਭੀਰ ਤੇ ਦੂਜੇ ਦੀ ਸਥਿਰ ਹੈ। ਇੱਕ ਪੁਲਿਸ ਟਰੂਪਰ ਵੀ ਜ਼ਖਮੀ ਹੋਇਆ, ਜਿਸ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਤਿੰਨ ਪੁਲਿਸ ਅਧਿਕਾਰੀਆਂ ਨੇ ਸ਼ੱਕੀ ਵਿਅਕਤੀ ਤੇ ਗੋਲੀ ਚਲਾਈ, ਜਿਸ ਨੂੰ ਮੌਕੇ ਤੇ ਹੀ ਮ੍ਰਿਤਕ ਐਲਾਨ ਦਿੱਤਾ ਗਿਆ। ਗੋਲੀਬਾਰੀ ਕਰਨ ਵਾਲੇ ਦੀ ਪਛਾਣ ਹੋ ਚੁੱਕੀ ਹੈ, ਪਰ ਨਾਮ ਜਾਰੀ ਨਹੀਂ ਕੀਤਾ ਗਿਆ। ਘਟਨਾ ਦੀ ਜਾਂਚ ਜਾਰੀ ਹੈ। ਕੈਂਟਕੀ ਦੇ ਗਵਰਨਰ ਐਂਡੀ ਬੇਸ਼ੀਅਰ, ਅਮਰੀਕੀ ਪ੍ਰਤੀਨਿਧੀ ਐਂਡੀ ਬਾਰ, ਅਟਾਰਨੀ ਜਨਰਲ ਰਸਲ ਕੋਲਮੈਨ ਅਤੇ ਸੈਨੇਟਰ ਰੈਂਡ ਪੌਲ ਨੇ ਘਟਨਾ ਤੇ ਦੁੱਖ ਪ੍ਰਗਟ ਕੀਤਾ ਤੇ ਕਾਨੂੰਨ ਲਾਗੂ ਕਰਨ ਵਾਲਿਆਂ ਦੀ ਤੇਜ਼ ਕਾਰਵਾਈ ਲਈ ਧੰਨਵਾਦ ਕੀਤਾ। ਇਹ ਘਟਨਾ ਕੈਂਟਕੀ 'ਚ ਚਰਚਾਂ ਦੀ ਸੁਰੱਖਿਆ ਤੇ ਹਿੰਸਾ ਵਿਰੁੱਧ ਸਖਤ ਕਾਨੂੰਨੀ ਕਦਮਾਂ ਦੀ ਲੋੜ ਵੱਲ ਧਿਆਨ ਖਿੱਚਦੀ ਹੈ। ਪੁਲਿਸ ਅਤੇ ਐਮਰਜੈਂਸੀ ਟੀਮਾਂ ਦੀ ਤੇਜ਼ ਕਾਰਵਾਈ ਕਾਰਨ ਹੋਰ ਵੱਡਾ ਨੁਕਸਾਨ ਟਲ ਗਿਆ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ tv punjab.